ਕਿਸਾਨ ਭਰਾਵੋ, ਪਰਮਲ ਦੇ ਵਿੱਚ ਵਿਕਣ ਵਾਲੀ ਹਾਈਬ੍ਰਿਡ ਕਿਸਮ ਆ, ਜਿਹੜੀ ਕਿ ਰੇਤਲੇ ਵਾਹਣ 'ਚ ਵੀ ਹੋ ਜਾਂਦੀ ਹੈ ਤੇ ਥੋੜ੍ਹੇ ਬਹੁਤ ਖਾਰੇ ਪਾਣੀ ਤੇ ਵੀ ਹੋ ਜਾਂਦੀ ਹੈ। ਥੋੜ੍ਹੀ ਲੱਗਦੀ ਵੀ ਲੇਟ ਹੈ, ਘੱਟ ਸਮੇਂ ਦੀ ਵੈਰਾਈਟੀ ਹੈ। ਤੁਹਾਨੂੰ ਪਹਿਲਾਂ ਵੀ ਦਿਖਾਈ ਹੋਈ ਹੈ। ਵੈਰਾਈਟੀ ਹੈਗੀ ਚਾਂਦ ਹਾਈਬ੍ਰਿਡ ਸੀਡ ਦੀ CK47, CK47। ਤੇ ਵੀਰ ਜੀ ਦੇ ਖੇਤ ਦੇ ਵਿੱਚ ਆਏ ਹੋਏ ਆ ਬਠਿੰਡੇ ਜ਼ਿਲ੍ਹੇ ਦੇ ਪਿੰਡ ਬਹਿਮਣ ਦੀਵਾਨੇ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਹਾਡੇ ਖੇਤਾਂ ਦੇ ਵਿੱਚ ਪਹਿਲਾਂ ਤੁਸੀਂ ਦੱਸ ਰਹੇ ਸੀਗੇ ਵੀ ਪਿਛਲੀ ਵਾਰ ਬਹੁਤ ਝਾੜ ਘੱਟ ਆਏ ਸੀਗੇ, ਇਸ ਵਾਰੀ ਤੁਸੀਂ ਇਹ ਵੈਰਾਈਟੀ ਲਾਈ ਹੈ, ਉਹਦੇ ਮੁਕਾਬਲੇ ਕਿਵੇਂ ਲੱਗ ਰਹੀ ਹੈ?
ਨਹੀਂ, ਬਹੁਤ ਵਧੀਆ ਵੈਰਾਈਟੀ ਆ ਵੀਰੇ।
ਪਿਛਲੇ ਸਾਲ ਤੁਹਾਡਾ ਕੀ ਝਾੜ ਸੀ?
ਪਿਛਲੇ ਸਾਲ ਇੱਥੇ ਸੀਗਾ, ਹਾਈ ਵੈਰਾਈਟੀ ਲੱਗੀ ਸੀ, ਨਾਮ ਨਹੀਂ ਲੈਂਦੇ ਆਪਾਂ, ਉਹਦੇ 17 ਗੱਟੇ ਹੋਏ ਸੀਗੇ 4 ਕਿੱਲਿਆਂ 'ਚ ਟੋਟਲੀ।
ਹਾਂਜੀ, ਕਿੰਨੇ ਕਿੱਲਿਆਂ ਚੋਂ? ਟੋਟਲੀ 17।
ਉਹ ਸਾਂਭਿਆ ਨਹੀਂ, ਬੰਦੇ ਥੋੜੇ ਨਰਮ ਸੀਗੇ।
ਠੀਕ ਹੈ ਜੀ। ਕੋਈ ਹੋਰ ਫਾਰਮਰ ਸੀ? ਇਹ ਠੇਕੇ ਵਾਲੀ ਜ਼ਮੀਨ ਹੈ ਤੇ ਤੁਹਾਡੇ ਕੋਲੇ ਇਸ ਵਾਰੀ ਪਹਿਲੀ ਵਾਰੀ ਹੈ।
ਹਾਂ, ਇਹ ਠੇਕੇ ਵਾਲੀ ਜ਼ਮੀਨ ਹੈ। ਉਹ ਤੁਸੀਂ ਦੇਖ ਲਓ, ਆ ਪਹਿਲੀ ਵਾਰ ਹੈ।
ਤੇ ਕਿੰਨਾ ਲੱਗਦਾ ਝਾੜ ਵੀ 30 ਕੁਇੰਟਲ ਤੋਂ ਪਲੱਸ ਜਾਏਗਾ?
ਦੇਖੋ ਜੀ, ਰੱਬ ਕਰਕੇ ਵੱਧ ਹੀ ਜਾਵੇ, ਆਪਾਂ ਤਾਂ ਕੁਛ ਮਿਹਨਤ ਕਰੀ ਹੈ।
ਠੀਕ ਹੈ। ਕਿਸਾਨ ਭਰਾਵੋ, ਰੇਤਲਾ ਵਾਹਣ ਹੈ ਬਿਲਕੁਲ। ਆਹ ਦੇਖੋ, ਜਿਵੇਂ ਬਰੇਤੀ ਹੁੰਦੀ ਹੈ ਨਾ, ਐਵੇਂ ਬਰੇਤੀ ਵਰਗਾ ਵਾਹਣ ਹੈਗਾ, ਪਾਣੀ ਲਾਇਆ ਖੜਦਾ ਨਹੀਂ ਹੈਗਾ। ਤੁਸੀਂ ਖੇਤ ਦੇ ਵਿੱਚ ਵੈਰਾਈਟੀ ਨੇ ਰਿਸਪੌਂਸ ਦੇਖੋ ਕਿੰਨਾ ਵਧੀਆ, ਤੇ ਲਟਕ ਬਣੀ ਹੋਈ ਹੈ। ਤੇ ਜਿਹੜੇ ਵੀ ਰੇਤਲੇ ਵਾਹਣਾਂ ਦੇ ਵਿੱਚ ਝੋਨੇ ਦੀ ਮਜਬੂਰੀ ਵਸ ਖੇਤੀ ਕਰਦੇ ਹੈਗੇ ਆ, ਤਾਂ ਇਹ ਵੈਰਾਈਟੀ ਨੂੰ ਆਪਣੇ ਖੇਤਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਟਰਾਇਲ ਕਰ ਸਕਦੇ ਹਨ।